ਨਵਾਂ ਸ਼ਹਿਰ ਦੇ ਕਸਬਾ ਔੜ ਨੇੜੇ ਮਹਿਮੂਦਪੁਰ ਰੋਡ ਤੇ ਕਰੀਬ 18-19 ਮਨਰੇਗਾ ਵਰਕਰਾਂ ਕੰਮ ਕਰ ਰਹੀਆਂ ਸਨ, ਤਦ ਇੱਕ ਕਣਕ ਦੀ ਵਾਢੀ ਕਰਨ ਵਾਲੀ ਕੰਬਾਈਨ ਨੇ ਇਹਨਾਂ ਵਿੱਚੋਂ ਚਾਰ ਔਰਤਾਂ ਨੂੰ ਦਰੜ ਕੇ ਰੱਖ ਦਿੱਤਾ। ਮੌਕੇ ਤੇ ਹਾਜ਼ਰ ਮਨਰੇਗਾ ਮੁਲਾਜ਼ਮਾਂ ਨੇ ਦੱਸਿਆ ਕਿ ਇੱਕ ਤੇਜ਼ ਰਫ਼ਤਾਰ ਕੰਬਾਈਨ ਤੇ ਤਿੰਨ ਵਿਅਕਤੀ ਆ ਰਹੇ ਸਨ, ਜਿਨ੍ਹਾਂ ਨੇ ਇੱਕਦਮ ਮਨਰੇਗਾ ਦਾ ਕੰਮ ਕਰਨ ਵਾਲੀਆਂ ਔਰਤਾਂ ਤੇ ਕੰਬਾਈਨ ਚਾੜ੍ਹ ਦਿੱਤੀ, ਜਿਸ ਵਿੱਚ ਬਲਵੀਰ ਕੌਰ, ਨਿਰਮਲ ਕੌਰ, ਕਮਲਜੀਤ ਕੌਰ ਅਤੇ ਪਰਮਜੀਤ ਕੌਰ, ਜੋ ਕਿ ਚਾਰੇ ਔਰਤਾਂ ਪਿੰਡ ਮਾਈ ਦਿੱਤੇ ਦੀਆਂ ਸਨ, ਉਹਨਾਂ ਨੂੰ ਗੰਭੀਰ ਜ਼ਖਮੀ ਕਰ ਦਿੱਤਾ, ਜਿਨ੍ਹਾਂ ਨੂੰ ਪਹਿਲਾਂ ਔੜ ਦੇ ਸਰਕਾਰੀ ਹਸਪਤਾਲ ਵਿੱਚ ਲਿਜਾਇਆ ਗਿਆ, ਫਿਰ ਇਹਨਾਂ ਨੂੰ ਨਵਾਂ ਸ਼ਹਿਰ ਰੈਫਰ ਕਰ ਦਿੱਤਾ ਗਿਆ ਤੇ ਇਹਨਾਂ ਦੀ ਹਾਲਤ ਨੂੰ ਦੇਖਦੇ ਹੋਏ ਇੱਕ ਔਰਤ ਨੂੰ ਚੰਡੀਗੜ੍ਹ ਪੀਜੀਆਈ ਰੈਫਰ ਕਰ ਦਿੱਤਾ ਗਿਆ।
ਔਰ ਪਿੰਡ ਦਾ ਨਾਮ ਮੇਰਾ ਮਾਈ ਦਿੱਤਾ ਆ। ਸਰ, ਅੱਜ ਸਵੇਰੇ ਅਸੀਂ ਉੱਥੇ ਕੰਮ ਕਰਦੇ ਸੀ ਮਹਿਮੂਦਪੁਰ ਰੋਡ ਤੇ। ਸਾਡੀ ਲੇਬਰ ਸਾਡੇ ਹੈਗੇ 18-19 ਬੰਦੇ। 12:15 ਵਜੇ ਦੀ ਗੱਲ ਆ, ਉਧਰੋਂ ਕੰਬਾਈਨ ਵਾਲੇ ਆਂਦੇ ਪਏ ਸੀਗੇ। ਉਹ ਜਾਣੀ ਕਿ ਮਤਲਬ ਬਹੁਤ ਜ਼ਿਆਦਾ ਹੀ ਤੇਜ਼ ਆ ਰਹੀ ਸੀ ਪਿੱਛੋਂ।
ਕਿੱਥੇ ਦੀ ਸੀ ਉਹ?
ਉਹ ਬੱਜੋਂ ਦੀ ਸੀਗੀ ਤੇ ਤਿੰਨ ਜਾਣੇ ਬੈਠੇ ਸੀਗੇ ਉਹਦੇ ਉੱਪਰ ਤੇ ਉਹਨਾਂ ਨੇ ਉੱਪਰ ਜਾਣੀ ਕਿ ਡੈਕ ਜਾਣੀ ਕਿ ਜ਼ਿਆਦਾ ਹੀ ਤੇਜ਼ ਲਾਇਆ ਹੋਇਆ ਸੀਗਾ ਤੇ ਉਹ ਜਾਣੀ ਕਿ ਜਿੱਦਾਂ ਨਾ ਕੋਈ ਨਸ਼ਾ ਹੀ ਕੀਤਾ ਹੁੰਦਾ ਉਹਨੇ, ਜਾਣੀ ਕਿ ਉਹ ਮੋੜ ਮੋੜਨ ਲੱਗੇ, ਉਹਨਾਂ ਕੋਲ ਜਿੱਦਾਂ ਮੋੜ ਮੁੜਿਆ ਨੀਗਾ, ਸੰਭਾਲੀਆਂ ਨਾਲੇ ਉਹਨਾਂ ਨੇ ਏਦਾਂ ਬੀਬੀਆਂ ਕੰਮ ਕਰਦੀਆਂ ਸੀ, ਉੱਪਰ ਹੀ ਚੜਾ ਦਿੱਤੀ ਲਿਆ ਕੇ।
ਕਿੰਨੀਆਂ ਕੁ ਬੀਬੀਆਂ ਸੀ ਕੰਮ ਕਰਦੀਆਂ?
ਬੀਬੀਆਂ ਸਰ ਉੱਥੇ ਚਾਰ ਪੰਜ ਜਣੀਆਂ ਲਗਾਤਾਰ ਇੱਧਰ ਬੈਠ ਕੇ ਕੰਮ ਕਰ ਰਹੀਆਂ ਸੀਗੀਆਂ।
ਤੇ ਕੀ ਹੋਇਆ ਫਿਰ?
ਹਾਂਜੀ, ਉਸ ਤੋਂ ਬਾਅਦ ਫਿਰ ਉਹ ਜਿੱਦਾਂ ਚੀਕਾ ਚਹਾੜਾ ਸਰ ਪੈ ਗਿਆ ਯਕਦਮ। ਫਿਰ ਅਸੀਂ ਯਕਦਮ ਉਹਨਾਂ ਨੂੰ ਜਿੱਦਾਂ ਉਹ ਦਰਖਤ ਡਿੱਗਣ ਦੇ ਨਾਲ ਇੱਕ ਤਾਂ ਬੀਬੀ ਥੱਲੇ ਹੀ ਜਮਾਂ ਹੀ ਥੱਲੇ ਵਿਚਾਰੀ ਫਸ ਗਈ ਐ ਨਾ।
ਕੰਬਾਈਨ ਸੀ?
ਹਾਂ, ਥੱਲੇ ਹੀ, ਹਾਂਜੀ, ਕੰਪੈਨ ਦੇ ਦਰਖਤ, ਜਿੱਦਾਂ ਦਰਖਤ ਪਹਿਲਾਂ ਡਿੱਗ ਗਿਆ, ਹਾਂਜੀ, ਉੱਪਰੋਂ ਹੀ ਜਾਣੀ ਕਿ ਮਸ਼ੀਨ ਦਾ ਏਦਾਂ ਘੜੀਸਦਾ ਹੀ ਲੈ ਗਿਆ ਉਹਨੂੰ ਖੇਤਾਂ ਵਿੱਚ ਨੂੰ।
ਇਹ ਜਿਹੜੀ ਕੰਬਾਈਨ ਇੰਨੀ ਤੇਜ਼ ਸੀ, ਉਹ ਰੋਡ ਸਿੱਧਾ ਸੀ ਜਾਂ ਕਿੱਦਾਂ?
ਨਹੀਂ ਨਹੀਂ ਸਰ, ਮੋੜ ਸੀਗੇ ਦੋ। ਹਾਂਜੀ, ਦੋ ਮੋੜ ਸੀਗੇ ਸਰ।
ਕਿੰਨੀਆਂ ਜਣੀਆਂ ਹੇਠਾਂ ਆਈਆਂ ਜਾਂ?
ਸਰ, ਚਾਰ ਜਣੇ ਥੱਲੇ ਆਏ ਆ।
ਨਾਮ ਕੀ ਆ ਉਹਨਾਂ ਦਾ?
ਇੱਕ ਦਾ ਨਾਮ ਬਲਬੀਰ ਕੌਰ ਆ।
ਕਿੱਥੇ ਦੀ ਆ ਉਹ?
ਇਹ ਮਾਈ ਦਿੱਤੇ ਦੀ ਆ। ਇੱਕ ਦਾ ਨਾਮ ਨਿਰਮਲ ਕੌਰ ਆ, ਉਹ ਵੀ ਮਾਈ ਦਿੱਤੇ ਦੀ ਆ। ਤੇ ਕਮਲਜੀਤ ਕੌਰ।
ਉਹ ਕਿੱਥੇ ਦੀ?
ਉਹ ਵੀ ਇੱਥੇ ਦੀ ਆ। ਤੇ ਪਰਮਜੀਤ ਕੌਰ, ਉਹ ਵੀ ਇੱਥੇ ਦੀ ਆ।
ਹੁਣ ਉਹਨਾਂ ਦੀ ਹਾਲਤ ਕਿੱਦਾਂ ਹੈ?
ਇੱਕ ਪਰਮਜੀਤ ਨੂੰ ਤਾਂ ਜੀ ਸਰ।
ਹਾਂਜੀ।
ਸਰ, ਸਿਵਲ ਹਸਪੀਟਲ ਔੜ ਵਾਲਿਆਂ ਨੇ ਉਹਨਾਂ ਨੂੰ ਜਿੱਦਾਂ ਰੈਫਰ ਕਰਤਾ ਨਵਾਂ ਸ਼ਹਿਰ। ਉਹਨਾਂ ਨੇ ਜਿੱਦਾਂ ਜ਼ਿਆਦਾ ਉਹਨਾਂ ਦੀ ਇੱਕ ਦੀ ਤਾਂ ਜ਼ਿਆਦਾ ਹੀ ਗੰਭੀਰ ਹਾਲਤ ਕਰਕੇ ਉਹਨੇ ਪੀਜੀਆਈ ਇੱਕ ਨੂੰ ਰੈਫਰ ਕਰ ਦਿੱਤਾ ਹੈ, ਜਿਹੜੇ ਜ਼ਿਆਦਾ ਹੀ ਥੱਲੇ ਆ ਗਏ ਸੀਗੇ ਕੰਪੈਨ ਦੇ, ਦਰਖਤ ਡਿੱਗ ਗਿਆ ਸੀ ਉੱਪਰ, ਉਹਨਾਂ ਨੂੰ ਉਹਨਾਂ ਨੇ ਰੈਫਰ ਕਰਤਾ ਆ।
ਉਸ ਤੋਂ ਬਾਅਦ ਫਿਰ ਉਹ ਕੰਬਾਈਨ ਵਾਲਾ ਕਿੱਥੇ ਆ?
ਸਰ, ਉੱਥੇ ਹੀ ਖੜਾ ਰਿਹਾ ਸੀਗਾ। ਫਿਰ ਅਸੀਂ ਜਿੱਦਾਂ ਪੁਲਿਸ ਨੂੰ ਫੋਨ ਕੀਤਾ, ਪੁਲਿਸ ਵਾਲੇ ਦਾ ਆ ਗਏ ਜਦ ਹੀ 10-15 ਮਿੰਟ ਬਾਅਦ। ਫਿਰ ਉਸ ਤੋਂ ਬਾਅਦ ਫਿਰ ਥਾਣੇ ਵਾਲਿਆਂ ਨੇ ਜਿੱਦਾਂ ਆਪਣੀ ਕਾਰਵਾਈ ਕੀਤੀ, ਉੱਥੇ ਸਾਡੀ ਗੱਲਬਾਤ ਹੋਈ ਉਹਨਾਂ ਨਾਲ, ਉਹ ਫਿਰ ਉਹਨਾਂ ਨੂੰ ਆਪਣੇ ਨਾਲ ਲੈ ਗਏ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ?
ਸਰ, ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਉਹਨਾਂ ਦਾ ਇਲਾਜ ਜਿੱਦਾਂ ਸਾਨੂੰ ਸਾਡੇ ਜਿੱਦਾਂ ਸਾਡਾ ਸੈਕਟਰੀ ਆ, GRS ਸਾਡਾ ਸ਼ਿਵ ਕੁਮਾਰ ਆ, ਉਹਨਾਂ ਦੇ ਥਰੂ ਸਾਨੂੰ ਪੂਰਾ ਜਿੱਦਾਂ ਉਹਨਾਂ ਦਾ ਮੁਆਵਜ਼ਾ ਮਿਲਣਾ ਚਾਹੀਦਾ ਆ।
ਮਤਲਬ ਉਹਨਾਂ ਦਾ ਇਲਾਜ ਵਗੈਰਾ ਜੋ ਵੀ ਆ ਉਹ
ਹਾਂਜੀ, ਪੂਰਾ ਹੋਣਾ ਚਾਹੀਦਾ ਸਰ ਉਹਨਾਂ ਦਾ।
ਤੁਹਾਡਾ ਨਾਮ ਕੀ ਹੈ ਜੀ?
ਮਹਿੰਦਰ ਕੌਰ।
ਇਹ ਤੁਸੀਂ ਕਿਹੜੇ ਪਿੰਡ ਤੋਂ?
ਆਹ ਮਾਈ ਦਾ ਪਿੰਡ।
ਅੱਛਾ, ਇਹ ਪਤਾ ਲੱਗਾ ਕਿ ਕੰਪੈਨ ਦੇ ਨਾਲ, ਇਹ ਤੁਹਾਡੇ ਕੀ ਲੱਗਦੇ ਸੀ, ਨਾਮ ਕੀ ਸੀ?
ਬਹੂ ਆ ਸਾਡੀ।
ਕੀ ਨਾਮ ਉਹਨਾਂ ਦਾ?
ਬਲਵੀਰ ਕੌਰ।
ਕਿੰਨੀ ਕੁ ਉਮਰ ਆ ਅੰਦਾਜ਼ਾ?
ਉਮਰ ਹੈਗੀ ਉਹਦੀ 50 ਕੁ ਸਾਲ ਦੀ।
ਹਾਂ, ਤੇ ਉਹਨਾਂ ਨਾਲ ਕੀ ਗੱਲਬਾਤ?
ਇੰਨੀ ਕੁ ਤਾਂ ਉਮਰ ਹੈਗੀ ਆ, ਹਾਂ।
ਤੇ ਕਿੰਨੇ ਕੁ ਚਿਰ ਤੋਂ ਕੰਮ ਕਰ ਰਹੇ ਆ ਇੱਥੇ ਇਹਦੇ?
ਸ਼ੁਰੂ ਤੋਂ ਕੰਮ ਪਹਿਲਾਂ ਮੈਂ ਚੱਲਦੀ ਸੀ, ਫਿਰ ਉਹਦੇ ਨਾਂ ਦਾ ਕਾਟ ਬਣ ਗਿਆ।
ਅੱਛਾ, ਤੇ ਹੁਣ ਕੀ ਗੱਲਬਾਤ ਹੋਈ ਉਹਨਾਂ ਨਾਲ?
ਗੱਲਬਾਤ ਉੱਥੇ ਹੁਣ ਇਹੀ ਕੋਲ ਸੀਗੇ ਉਸ ਵੇਲੇ, ਮੈਂ ਤਾਂ ਘਰੇ ਸੀ ਕਾਕਾ ਬੈਠੀ।
ਜਦੋਂ ਤੁਹਾਨੂੰ ਘਰ ਪਤਾ ਲੱਗਾ?
ਹਾਂਜੀ, ਪਤਾ ਲੱਗਾ ਫਿਰ ਗੁਆਂਢੀਆਂ ਨੇ ਮੈਨੂੰ ਠਾ ਲਿਆ ਅੰਦਰੋਂ, ਤਾਂ ਮੈਂ ਬਾਹਰ ਨਿਕਲੀ।
ਬਾਹਰ ਨਿਕਲ ਤੇ ਤੁਸੀਂ ਆਪਣੀ ਬਹੂ ਨੂੰ ਦੇਖਿਆ ਵੀ ਹੈਗਾ?
ਹਾਂਜੀ। ਉਹ ਹਾਂ, ਦੇਖਿਆ ਸੀਗਾ, ਇੱਥੇ ਗੱਡੀ 'ਚ ਲੈ ਕੇ ਆਏ ਸੀਗੇ।
ਕਿੱਦਾਂ ਦੀ ਹਾਲਤ ਉਹਦੀ ਹੈ?
ਹਾਲਤ ਬਹੁਤ ਖਰਾਬ ਸੀ ਉਹਦੀ।
ਹਾਂ, ਹੁਣ ਇਹ ਜਿਹੜਾ ਉੱਚੀ ਆਵਾਜ਼ ਵਿੱਚ ਜਾਂ ਕੁਝ ਵੀ ਹੋਇਆ, ਇਹ ਮਤਲਬ ਕੀ ਮੰਗ ਕਰਦੇ ਆ ਵੀ ਕੀ ਕੀ ਚਾਹੁੰਦੇ ਆ ਤੁਸੀਂ?
ਇਹ ਤਾਂ ਹੁਣ ਤੁਸੀਂ ਕੁਛ ਕਰ ਸਕਦੇ ਕਾਕਾ, ਹੁਣ ਅਸੀਂ ਕੀ ਕਰ ਸਕਦੇ ਆ?
ਜਗੀਰ ਕੌਰ।
ਇਹ ਕੀ ਗੱਲ ਹੋਈ ਸੀ? ਤੁਸੀਂ ਉਸ ਵੇਲੇ ਮੌਕੇ ਤੇ ਮੌਜੂਦ ਸੀਗੇ?
ਹਾਂਜੀ, ਅਸੀਂ ਸਾਡੇ ਵੀ ਲੱਗੀ ਸੱਟ, ਮੇਰੇ ਵੀ ਲੱਗੀ ਆ।
ਕੀ ਗੱਲਬਾਤ ਹੋਈ ਸੀ? ਇਹ ਕਿਸ ਤਰ੍ਹਾਂ ਹੋਇਆ ਜੀ?
ਇਹ ਜੇ ਪਿੱਛੋਂ ਨਾ ਜਾਣੀ ਕਿ ਤੇਜ਼ ਲਿਆਏ ਆ ਗੱਡੀ, ਉਹ
ਕੰਬਾਈਨ।
ਕੰਬਾਈਨ ਪਿੱਛੋਂ ਤੇਜ਼ ਲਿਆਏ ਆ ਉਹ ਜ਼ਿਆਦਾ ਨਾ। ਅਸੀਂ ਸਾਰੀਆਂ ਸਾਈਡ ਤੇ ਬੈਠੀਆਂ ਸੀ, ਉਹਨੀ ਹਨਾ ਆਉਂਦਿਆਂ ਨੇ ਜਾਣੀ ਕਿ ਇੱਦਾਂ ਘੁਮਾ ਲਈ, ਸਾਈਡ ਤੇ ਘੁਮਾ ਲਈ।
ਆਹੋ, ਏਦਾਂ ਜਾਣੀ ਸਾਈਡ ਤੇ ਬੈਠੇ
ਕੰਮ ਕਰਦੀਆਂ ਸੀ, ਨਾਲੇ ਹੀ ਸੀ ਅਸੀਂ।
ਇਹ ਕਿੰਨੇ ਕੁ ਜਣੇ ਸੀਗੇ ਜੀ?
ਅਸੀਂ ਸਾਰੇ ਹੀ ਸੀ।
19 ਜਣੀਆਂ ਸੀ, ਡੇਢ ਸਣੇ 19 ਜਣੇ।
19 ਜਣੇ ਆ।
ਜਿੱਦਾਂ ਹੁਣ ਬੇਟਾ ਮੇਰਾ ਮੁੱਕ ਗਿਆ, ਬੁੱਕੇ ਵੀ 10 ਸਾਲ ਹੋ ਗਏ ਜਦ ਦੀ ਉਹ ਕੰਮ ਕਰਦੀ ਹੈ। ਹਾਂਜੀ, ਕੰਮ ਕੀਤੇ ਬਗੈਰ ਸਾਡਾ ਨਾ ਸਰਦਾ, ਫਿਰ ਹੁਣ ਕੀ ਕਰੀਏ ਹੁਣ?
ਕਮਾਈ ਦਾ ਸਾਧਨ ਇਹੀ ਆ।
ਇਹੀ ਆ ਪੁੱਤ, ਹੁਣ ਕਰਾਂਗੇ ਤਾਂ ਖਾਵਾਂਗੇ ਰੋਟੀ।